ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਵਿਚਕਾਰ ਪ੍ਰਧਾਨ ਪੱਤਰਕਾਰ ਬਲਦੇਵ ਸਿੰਘ Januha ਜੀ। ਸਵਾਗਤ ਹੈ ਜੀ Januha ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। Januha ਸਾਹਿਬ ਜੀ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਕਿ ਪ੍ਰਧਾਨ ਸਾਹਿਬ ਅੱਗੇ ਆਏ ਨੇ, ਵਾਰੀ-ਵਾਰੀ ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਰਹੇ ਨੇ ਵੀ ਅਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਆਹ ਕਰਿਆ ਜੀ, ਬਹੁਤ ਕੰਮ ਕਰੇ ਜੀ, ਕਿਵੇਂ ਦੇਖਦੇ ਹੋ ਗੱਲਬਾਤ?
ਗੁਲਜ਼ਾਰ ਜੀ, ਮੈਂ ਵੀ ਸੋਸ਼ਲ ਮੀਡੀਆ ਤੇ ਵੀ ਦੇਖਿਆ, ਇਹ ਸਭ ਕੁਝ ਵਕਤੀ ਹੈ। ਵਕਤੀ ਭਾਵ ਵੀ ਮਸਲਾ ਖੜਾ ਕਰ ਲੈਂਦੇ ਨੇ, ਉਸ ਤੋਂ ਬਾਅਦ ਫਿਰ ਉਹ ਆ ਜਾਂਦਾ, ਅਸੀਂ ਇਹਨਾਂ ਨਾਲ ਐ ਖੜੇ ਸੀ, ਇਹਨਾਂ ਨਾਲ ਐ ਖੜੇ ਸੀ। ਮੈਂ ਤਾਂ ਛੋਟੀ ਜਿਹੀ ਗੱਲ ਜਾਣਦਾ ਕਿ 2019 ਜਾਂ 19 ਜਾਂ 20 21 ਦੇ ਵਿੱਚ ਇੱਕ ਜਿਹੜਾ ਧਰਨਾ ਲੱਗਿਆ ਸੀਗਾ ਦਿੱਲੀ, ਉਹਦੇ ਤੇ ਆਪਣਾ ਬਾਰਡਰਾਂ, ਜਦੋਂ ਉਹ ਧਰਨੇ ਤੋਂ ਵਾਪਸ ਆਏ ਕਿਸਾਨ, ਆਉਂਦੇ ਹੀ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਗਈ ਕਿ ਜੀਰੀ ਜਿਹੜੀ ਹੈ ਉਹਦਾ ਇੰਨੇ ਹੀ ਲਵਾਈ ਦਾ ਇੰਨੇ ਪੈਸੇ ਦਿੱਤੇ ਜਾਣਗੇ, ਇੰਨਾ ਆਟਾ ਦਿੱਤਾ ਜਾਊਗਾ, ਜੇ ਕੋਈ ਵੱਧ ਦੇਊਗਾ ਉਹਨੂੰ ਜੁਰਮਾਨਾ ਲਾਇਆ ਜਾਊਗਾ। ਉੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ। ਇੱਥੇ ਆ ਕੇ ਉਹ ਕਿਸਾਨ ਮਜ਼ਦੂਰ ਏਕਤਾ ਜਦੋਂ ਮਤਲਬ ਕਹਿ ਲਓ ਕਿਸਾਨ ਉੱਥੋਂ ਵਾਪਸ ਮੁੜੇ, ਉਦੋਂ ਹੀ ਟੁੱਟ ਗਈ। ਹੁਣ ਜਿਹੜਾ ਇਹ ਮਸਲਾ ਹੈ, ਮੈਂ 5-4 ਦਿਨ ਹੋ ਗਏ, ਮੈਂ ਮਨਜੀਤ ਸਿੰਘ ਜਿਹੜਾ ਘਰਾਚੋਂ ਹੈ, ਬਲਾਕ ਪ੍ਰਧਾਨ ਭਵਾਨੀਗੜ੍ਹ ਦਾ, ਕਿਸਾਨ ਯੂਨੀਅਨ ਦਾ, ਉਗਰਾਹਾਂ ਦਾ, ਉਹਦਾ ਮੈਨੂੰ ਪਰਸੋਂ ਚੌਥੇ ਕਿਸੇ ਸੱਜਣ ਦਾ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਯਾਰ ਮਨਜੀਤ ਦੇ ਮੁੰਡੇ ਨਾਲ ਤੇ ਕੁਛ ਸੱਟਾਂ ਸੁੱਟਾਂ ਮਾਰੀਆਂ ਨੇ ਕਿਸੇ ਨੇ। ਉਹ ਦੂਸਰੇ ਦਿਨ ਜਦੋਂ ਪਤਾ ਲੱਗਿਆ, ਦੂਸਰੇ ਦਿਨ ਕਿਉਂ, ਤੋਂ ਸ਼ਾਮ ਨੂੰ ਮੂਵੀਆਂ ਪੈ ਗਈਆਂ ਕਿ ਮਨਜੀਤ ਸਿੰਘ ਘਰਾਚੋਂ ਆ ਜਿਹੜਾ, ਉਹ ਟੰਬਿਆਂ ਦੇ ਨਾਲ ਮਜ਼ਦੂਰ ਨੇ ਜਾਂ ਉਹ ਕਹਿੰਦਾ ਵੀ ਉਹ ਲੁਟੇਰੇ ਨੇ। ਪਹਿਲੀ ਤਾਂ ਗੱਲ, ਉਹ ਲੁਟੇਰਿਆਂ ਤੇ ਕੋਈ ਪਰਚਾ ਲੁੱਟ ਖੋਹ ਦਾ ਕੋਈ ਦਰਜ ਹੈਗਾ? ਕਿਤੇ ਦਿਖਾਇਆ ਕਿਸੇ ਨੇ? ਕਿਸੇ ਵੀ ਥਾਣੇ 'ਚ ਕੋਈ ਪਰਚਾ ਪੁਰਚਾ ਦਰਜ ਹੋਵੇ, ਫੇਰ ਹੀ ਆਪਾਂ ਲੁਟੇਰੇ ਕਹਿ ਸਕਦੇ ਨਾ ਉਹਨਾਂ ਨੂੰ। ਹੁਣ ਜੇ ਉਹਦੇ ਮੁੰਡੇ ਨਾਲ ਝਗੜਾ ਹੋ ਗਿਆ ਤਾਂ ਆਪਾਂ ਉਹਨਾਂ ਨੂੰ ਲੁਟੇਰੇ ਤਾਂ ਬਣਾ ਨਹੀਂ ਸਕਦੇ। ਉਹੀ ਗੱਲ ਮੈਂ ਕਰ ਰਿਹਾ ਕਿ ਉਹ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਪਦੇ ਮੁੰਡੇ ਦਾ ਪੱਖ ਵੀ ਲੈਂਦਾ, ਲੋਕਾਂ ਨੂੰ ਪੁੱਛਦਾ ਕਰਦਾ ਜਾਂ ਦੋ ਚਾਰ ਜਣਿਆਂ ਨਾਲ ਗੱਲਾਂ ਕਰਦਾ, ਹੋ ਸਕਦਾ ਪੁਲਿਸ ਉਹਦੀ ਮਦਦ ਵੀ ਕਰਦੀ, ਲੋਕ ਵੀ ਉਹਦੇ ਨਾਲ ਖੜਦੇ। ਪਰ ਦੂਜੇ ਪਾਸੇ ਮੈਂ ਇਹ ਜਿਹੜੇ ਮਜ਼ਦੂਰ ਯੂਨੀਅਨ ਹੈ, ਜਿਵੇਂ ਹੁਣ ਤੁਸੀਂ ਕਿਸਾਨ ਯੂਨੀਅਨ ਕਹਿੰਦੇ ਵੀ ਉਗਰਾਹਾਂ ਜੀ ਸਰਗਰਮ ਹੋ ਗਏ, ਉਹ ਧਰਨੇ ਲਾ ਰਹੇ ਨੇ। ਆ ਦੂਜੇ ਪਾਸੇ ਮੈਂ ਦੇਖ ਰਿਹਾ ਕੋਈ ਐਸਸੀ ਯੂਨੀਅਨ ਹੈ ਨੇ ਕਰਕੇ ਹੈ, ਉਹ ਵੀ ਸਾਰੇ ਅਸਲ 'ਚ ਇਹ ਜਿਹੜਾ ਯੂਨੀਅਨਾਂ ਦਾ ਜਿਹੜਾ ਪ੍ਰਚੰਡ ਹੈ ਨਾ ਗੁਲਜ਼ਾਰ ਸਿੰਘ, ਇਹ ਯੂਨੀਅਨ ਦਾ ਪ੍ਰਚੰਡ ਹੀ ਸਾਨੂੰ ਲੈ ਕੇ ਬੈਠ ਗਿਆ। ਯੂਨੀਅਨਾਂ ਜਿਹੜੀਆਂ, ਇਹ ਮਸਲੇ ਨੇ ਜਿਹੜੇ ਸਮਾਜਿਕ ਮਸਲੇ ਨੇ, ਇਹ ਕੁੱਟਾਂ ਮਾਰਾਂ ਨਾਲ ਨਹੀਂ ਸੁਲਝਣੇ। ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ, ਮੈਂ ਸਾਬਕਾ ਫੌਜੀ ਵੀ ਨੇ, ਮੈਨੂੰ ਪਤਾ ਲੱਗਿਆ। ਖੈਰ ਮੈਂ ਨਹੀਂ ਮਿਲਿਆ ਕਦੇ ਵੀ ਮੇਰੇ ਨਾਲ, ਮੈਂ ਫੋਨ ਤੇ ਇੰਨੀ ਗੱਲ ਵੀ ਨਹੀਂ ਕੀਤੀ, ਕਿਉਂਕਿ ਮੈਂ ਸੰਨ 96 ਚ ਆਰਮੀ ਚੋਂ ਰਿਟਾਇਰ ਹੋ ਕੇ ਆਇਆ। 97 'ਚ ਜਦੋਂ ਮੈਂ ਇਸ ਪੇਸ਼ਾ ਪੱਤਰਕਾਰੀ ਦੇ ਫੀਲਡ 'ਚ ਆਇਆ, ਮੈਂ ਉਦੋਂ ਤੋਂ ਹੀ ਦੇਖ ਰਿਹਾ ਕਿ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਕਿਸਾਨ ਯੂਨੀਅਨਾਂ ਸਿਰਫ ਧਰਨੇ ਪਤਾ ਨਹੀਂ ਕਾਹਦੇ ਵਾਸਤੇ ਲਾਉਂਦੀਆਂ ਰਹੀਆਂ, ਮੈਨੂੰ ਨਹੀਂ ਪਤਾ, ਪਰ ਕਿਸਾਨਾਂ ਦਾ ਲਗਾਤਾਰ ਲਗਾਤਾਰ ਨੁਕਸਾਨ ਹੁੰਦਾ ਰਿਹਾ।
ਜੇ ਵੀ ਇਹ ਕੀ ਬਣੂਗਾ ਅੱਗੇ ਜਾ ਕੇ, ਜਿਵੇਂ ਕਿਸਾਨਾਂ ਤੇ ਮਜ਼ਦੂਰ?
ਜਿੱਥੇ ਤੱਕ ਮੈਂ ਦੇਖ ਰਿਹਾ ਤੇ ਉਹ ਕਿਸਾਨ ਜਿਹੜੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਨੇ ਉਹ ਆ ਜਾਣਗੇ, ਐਸਸੀ ਯੂਨੀਅਨਾਂ ਦੇ ਪ੍ਰਧਾਨ ਨੇ ਜਾਂ ਸੰਸਥਾਵਾਂ ਦੇ ਪ੍ਰਧਾਨ ਨੇ, ਉਹ ਇਕੱਠੇ ਹੋ ਜਾਣਗੇ ਆਪ 'ਚ, ਫੇਰ ਫੇਰ ਪ੍ਰਧਾਨ ਪ੍ਰਧਾਨ ਇਕੱਠੇ, ਮਸਲਾ ਥਾਂ ਦੀ ਥਾਂ ਦਾ ਹੋ ਜੂ। ਮੈਨੂੰ ਇਹੀ ਉਮੀਦ ਹੈ। ਕਿਸੇ ਦਾ ਕੋਈ, ਹਾਂ, ਮਨਜੀਤ ਸਿੰਘ ਦਾ ਨੁਕਸਾਨ ਹੋਊਗਾ, ਵੀਡੀਓ ਹੈ, ਉਹਨੂੰ ਕਿਵੇਂ ਅਦਾਲਤ ਦੇ ਵਿੱਚ ਅਸੀਂ ਕਿਵੇਂ ਉਹਨੂੰ ਕਰ ਲੈਣਗੇ, ਉਹ ਕਰ ਲੈਣਗੇ ਅਦਾਲਤ ਦੇ ਵਿੱਚ।
ਜਿਹੜਾ ਐਸਸੀ ਐਕਟ ਦਾ ਉਹ ਕਿਵੇਂ ਹੈ?
ਐਸਸੀ ਐਕਟ ਦਾ ਜਦੋਂ ਜੇ ਉਹਨੇ ਉੱਥੇ ਕਿਹਾ, ਦੇਖੋ ਵੀਡੀਓ ਤਾਂ ਨਹੀਂ ਹੈਗਾ ਉਹ, ਪਰ ਉਹ ਕਹਿੰਦੇ ਨੇ ਵੀ ਉਹਨੇ ਉੱਥੇ ਹੀ ਕਹਿ ਕੇ ਬੰਦੀਆਂ ਗਾਲਾਂ ਕੱਢ ਕੇ, ਬਈ ਚੂੜੇ ਚਮਾਰ ਕਹਿ ਕੇ ਗਾਲਾਂ ਗੂਲਾਂ ਕੱਢੀਆਂ ਨੇ।
ਉਹ ਵੀ ਜੇ ਸਬੂਤ ਹੋਊਗਾ।
ਜੇ ਸਬੂਤ ਹੋਊਗਾ ਤਾਂ ਉਹ ਲੱਗੂਗਾ। ਵੈਸੇ ਉੱਥੇ ਇੱਕ ਲਾ ਹੈ, ਕਾਨੂੰਨ ਇਹ ਕਹਿੰਦਾ, ਅੱਜ ਮੈਂ ਜੋ ਸੁਣਿਆ ਵੀ ਕਾਨੂੰਨ ਦੇ ਵਿੱਚ ਇਹ ਹੈ ਕਿ ਐਸਸੀ ਐਕਟ ਲਾਉਣ ਤੋਂ ਪਹਿਲਾਂ ਦੋ ਚਾਰ ਜਨਰਲ ਕੈਟਾਗਰੀ ਦੇ ਜਿਹੜੇ ਗਵਾਹ ਉੱਥੇ ਮੌਕੇ ਤੇ ਮੌਜੂਦ ਹੋਣ, ਉਹਨਾਂ ਦੀ ਗਵਾਹੀ ਤੋਂ ਬਿਨਾਂ ਜਿਹੜਾ ਉਹ ਐਸਸੀ ਐਕਟ ਨਹੀਂ ਲੱਗਦਾ। ਇਹ ਚਾਹੇ ਠੀਕ ਹੈ, ਇਹ ਸਾਡੇ ਮਤਲਬ ਮੈਂ ਖੁਦ ਇੱਕ ਐਸਸੀ ਹਾਂ, ਇਹਨਾਂ ਨੂੰ ਸਾਨੂੰ ਐਸਸੀਆਂ ਦੀ ਵੀ ਆਦਤ ਹੈ, ਪੁੱਠੇ ਪੰਗੇ ਵੀ ਲੈਣੇ ਆ ਤੇ ਕਹਿ ਵੀ ਦੇਣਾ ਵੀ ਸਾਨੂੰ। ਮੈਂ ਤਾਂ ਇਹੋ ਜਿਹੇ ਕੇਸਾਂ 'ਚ ਗਿਆ ਵੀ ਸਾਨੂੰ ਜੀ ਇੱਥੇ ਐਸਸੀ ਕਹਿ ਕੇ ਤੰਗ ਕਰਦੇ ਨੇ, ਪਤਾ ਕਰੇ ਜਾ ਕੇ ਕਰਦੇ ਕੀ ਨੇ, ਕਹਿੰਦੇ ਜੀ ਐਸਸੀ ਕਹਿੰਦੇ ਨੇ ਵੀ ਅਸੀਂ 12 ਵਜੇ ਤੋਂ ਪਹਿਲਾਂ ਡਿਊਟੀ ਤੇ ਨਹੀਂ ਆ ਸਕਦੇ, ਸਾਡੇ ਬੱਚੇ ਛੋਟੇ ਨੇ। ਸੋ ਇਹ ਨਾ ਇੱਕ ਇਹ ਅਡੰਬਰ ਹੈ ਇੱਕ ਜਾਤਾਂ ਪਾਤਾਂ ਦੇ ਨਾਂ ਤੇ। ਸਰਕਾਰਾਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਮੁੱਦੇ ਬਣਾ ਰੱਖੇ ਨੇ। ਇਹ ਯੂਨੀਅਨਾਂ ਨੇ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਯੂਨੀਅਨਾਂ ਦਾ ਕੀ ਬਣੂਗਾ ਕੀ ਨਹੀਂ ਤਾਂ ਰੱਬ ਹੀ ਜਾਣਦਾ, ਪਰ ਆਹ ਜਿਹੜੇ ਦੋ ਕੇਸ ਨੇ, ਮਨਜੀਤ ਸਿੰਘ ਘਰਾਚੋਂ ਵਾਲਾ ਕਿਸਾਨ ਉਹਦੇ ਵਾਲਾ ਆਗੂ ਵਾਲਾ, ਤੇ ਇਹ ਜਿਹੜੇ ਦੂਜੇ ਮੁੰਡੇ ਨੇ ਜਿਨ੍ਹਾਂ ਨੇ ਉਹਦੇ ਮੁੰਡੇ ਤੇ ਸੱਟਾਂ ਮਾਰੀਆਂ ਨੇ, ਇਹਦੇ 'ਚ ਉਹੀ ਹੋਊਗਾ ਜੋ ਐਜ ਪਰ ਲਾ ਹੋਊਗਾ। ਮੈਨੂੰ ਲੱਗਦਾ ਕਿ ਪੁਲਿਸ ਰਿਸਕ ਨਹੀਂ ਲੈਂਦੀ ਕਿਸੇ ਪਾਸੇ ਵੀ। ਅੱਜ ਕਿਸਾਨ ਯੂਨੀਅਨਾਂ ਦਾ ਉਹ ਰੁਤਬਾ ਵੀ ਨਹੀਂ ਰਿਹਾ। ਕਿਸਾਨ ਯੂਨੀਅਨਾਂ ਨੇ ਜਿਹੜੇ ਪਿਛਲੇ ਜਦੋਂ ਡਰ ਸੀਗਾ ਜਿਹੜਾ ਕਿਸੇ ਟਾਈਮ ਕਿ ਜੋਗਿੰਦਰ ਸਿੰਘ ਉਗਰਾਹਾਂ ਤੁਰ ਪਿਆ, ਅੱਜ ਉਹ ਚਾਹੇ ਭੱਜ ਲੇ, ਉਹ ਚੀਜ਼ ਕਿਸਾਨ ਯੂਨੀਅਨ ਦੇ ਹਿੱਸੇ ਚੋਂ ਗਈ।